ਕੱਲ੍ਹ ਵੀ ਮੈਨੂੰ ਰੋਕਦਾ ਰਿਹਾ, ਵੀਰੇ ਤੁਸੀਂ ਨਾ ਬੋਲੋ, ਪਰ ਜੇ ਤੁਹਾਡੇ ਵਰਗੀਆਂ ਐਗਜ਼ਾਮਪਲਾਂ ਨਹੀਂ ਦਿਖਾਵਾਂਗੇ ਨਾ ਤਾਂ ਲੋਕਾਂ ਨੂੰ ਨਹੀਂ ਜਾਗਣਾ। ਉਹ ਐਸਾ ਮਜ਼ਾਕ ਦਿਲ ਤੇ ਲੱਗਿਆ ਕਿ ਅੱਜ ਉਹ ਮੁੰਡਾ ਆਪਣੇ ਘਰੋਂ, ਹਜੇ ਕਮਾਉਣਾ ਵੀ ਉਹਨੇ ਸ਼ੁਰੂ ਨਹੀਂ ਕੀਤਾ, ਪਰ ਆਪਣੇ ਘਰੋਂ ਪੈਸੇ ਕੱਢ ਕੇ ਲਿਆਇਆ ਤੇ ਡੋਨੇਟ ਕਰਨ ਵਾਸਤੇ। ਇਸ ਤੋਂ ਵੱਡੀ ਅਸੀਸਾਂ ਕੀ ਹੋਣਗੀਆਂ ਯਾਰ? ਇਹ ਖੱਟੋ, ਇਹ ਆਪਣੇ ਬੱਚਿਆਂ ਨੂੰ ਜੋੜੋ ਸੇਵਾ ਨਾਲ ਸਿੱਧਾ। ਕੱਲਾ ਰੱਬ ਰੱਬ ਨਾ ਕਰਨਾ ਸਿਖਾਓ ਕਿ ਰੱਬ ਜੀ ਰੱਬ ਡਰ ਗਏ ਰੱਬ ਤੋਂ, ਇੱਦਾਂ ਰੱਬ ਇਹ ਹੈ, ਆਹ ਆਹ ਧਾਰਮਿਕ ਹੋਣਾ, ਇਹ ਹੈ ਸਤਸੰਗੀ ਬਣਨਾ। ਭਰਾ ਭਰਾ ਦਾ ਕਤਲ ਕਰ ਦੇਵੇ, ਉਹ ਖਬਰ ਘਰ ਘਰ ਪਹੁੰਚ ਜਾਂਦੀ ਹੈ ਕਿ ਭਰਾ ਨੇ ਭਰਾ ਦਾ ਕਤਲ ਕਰਤਾ, ਪਰ ਇੱਕ ਭਰਾ ਆਪਣੇ ਭਰਾ ਦੇ ਲੈਟਰਿੰਗ ਬਾਥਰੂਮ ਸਾਫ਼ ਕਰ ਰਿਹਾ, ਉਹਦੀ ਸੇਵਾ ਕਰ ਰਿਹਾ, ਇਹ ਤੁਸੀਂ ਘਰ ਘਰ ਨਹੀਂ ਪਹੁੰਚਾਣੀ ਕਿਉਂਕਿ ਇਹਦੇ 'ਚ ਮਸਾਲਾ ਨਹੀਂ ਹੈ। ਤੇ ਇਹ ਭਾਈ ਸਾਹਿਬ,
ਇਹ ਪ- ਵਿਆਹਿਆ ਸੀਗਾ।
ਅੱਛਾ,
ਉਹ ਇੱਕ ਵਾਰੀ ਪਹਿਲੇ ਪ- ਪੰਜ ਸਾਲ ਪਹਿਲੇ ਪੈਰ ਪੈੜ ਹੋਇਆ ਸੀ ਇਹਨੂੰ।
ਤੇ ਤੁਹਾਡੇ ਕੋਲ ਇਹ ਕਿੱਦਾਂ ਆਏ?
ਉਹ ਤੋਂ ਛੱਡ ਗਿਆ ਵਿਚਾਰਾ ਮੇਰੇ ਕੋਲ ਜਦੋਂ ਜ਼ਿਆਦਾ ਹੋ ਗਿਆ।
ਦਿੱਲੀ ਦਿੱਲੀ ਮੈਂ ਆਏਗਾ ਜੀ।
ਉਹ ਸਾਹਮਣੇ ਵਾਲਾ ਕੋਈ ਨਹੀਂ, ਉਹਦੀ ਜਨਾਨੀ ਮਰ ਗਈ ਜਿਹਦੇ ਕੋਲ ਰਹਿੰਦਾ ਸੀਗਾ।
ਅੱਛਾ, ਤੇ ਇਹਨਾਂ ਦੀ ਸ਼ਾਦੀ ਨਹੀਂ ਹੋਈ?
ਨਹੀਂ ਹੋਈ ਸੀ,
ਸ਼ਾਦੀ ਹੋਈ ਸੀਗੀ, ਭੱਜ ਗਈ ਜੀ।
ਤੇ ਵਾਈਫ ਕਿੱਥੇ ਇਹਨਾਂ ਦੀ?
ਭੱਜ ਗਈ।
ਬੱਚੇ?
ਬੱਚੇ ਹੈ ਨਹੀਂ।
ਬੱਚੇ ਹੋਇਆ ਹੀ ਨਹੀਂ ਕੋਈ।
ਬੱਚਾ ਹੋਏ ਨਹੀਂ। ਤੇ ਤੁਸੀਂ ਕਿਹਦੇ ਕੋਲ ਰਹਿੰਦੇ ਹੋ?
ਮੇਰੇ ਤਾਂ ਆਪਣਾ।
ਤੁਸੀਂ ਹੁਣ ਇਹਨਾਂ ਨੂੰ ਆਪਣੇ ਕੋਲ ਰੱਖਿਆ ਹੋਇਆ?
ਹਾਂਜੀ।
ਹਾਂਜੀ,
ਤੇ ਤੁਸੀਂ ਕਿਉਂ ਇੰਨੀ ਸੇਵਾ ਕਰ ਰਹੇ ਹੋ ਇਹਨਾਂ ਦੀ?
ਕੀ ਕਰੀਏ ਹੁਣ, ਕਿੱਥੇ ਜਾ ਕਿੱਥੇ ਭੇਜੀਏ ਅਸੀਂ ਦੱਸੋ?
ਵਾਹ ਜੀ,
ਫਿਰ ਭੇਜਣਾ ਹੈ ਭਲਾ?
ਅਸੀਂ ਤਾਂ ਸੁਣਿਆ ਸੀ ਅੱਜ ਕੱਲ੍ਹ ਖੂਨ ਚਿੱਟੇ ਹੋ ਗਏ, ਪਰ ਤੁਸੀਂ ਤਾਂ ਲਾਲ ਖੂਨ ਦੀ, ਗਾੜ੍ਹੇ ਖੂਨ ਦੀ ਇੱਕ ਐਗਜ਼ਾਮਪਲ ਹੋ।
ਸਭ ਕੁਝ ਮੈਂ ਕਰਵਾ ਤਾ ਇੱਥੇ, ਕਾਰਡ ਵੀ ਇੱਥੇ ਦਾ ਬਣਵਾ ਤਾ ਇਹਦਾ, ਹੈ ਨਾ, ਅਤੇ ਬੁਢਾਪੇ ਵਾਲੀ ਪੈਨਸ਼ਨ ਵੀ ਇੱਥੇ ਦੀ ਕਰਵਾਤੀ ਇਹਦੀ, ਉਹ ਵੀ ਫਾਰਮ ਭਰ ਕੇ ਦੇ ਦਿੱਤੇ।
ਵਾਹ, ਚੰਗੇ ਕਰਮ ਕਰ ਕਰ ਰਹੇ ਹੋ, ਬਹੁਤ ਚੰਗੇ ਕਰਮ ਕਰ ਰਹੇ ਹੋ, ਬਹੁਤ ਚੰਗੇ ਕਰਮ ਕਰ ਰਹੇ ਹੋ।
ਹੁਣ ਇਹ ਆ ਵਿਚਾਰਾ ਰਹੇ ਕਿੱਥੇ?
ਇਹ ਹੁਣ ਤੁਸੀਂ ਫਿਲਹਾਲ ਕਿੱਥੇ ਰਹਿ ਰਹੇ ਨੇ? ਹੁਣ ਤੁਹਾਡੇ ਘਰੇ ਹੀ?
ਹਾਲੇ ਮੇਰੇ ਕੋਲ ਹਾਂ, ਦੋ ਮਹੀਨੇ ਹੋ ਚਲੇ।
ਕਦੋਂ ਤੋਂ ਰਹਿ ਰਹੇ ਨੇ?
ਦੋਨੇ
ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਵੈਸੇ ਤੁਸੀਂ ਦੋਨੋਂ ਸਕੇ ਭਰਾ ਹੋ, ਦੇਖ ਕੇ ਬੜਾ ਚੰਗਾ ਲੱਗ ਰਿਹਾ, ਪਰ ਇਹਨਾਂ ਇਹਨਾਂ ਦੀ ਸੇਵਾ ਕਰਿਓ ਪੂਰੀ, ਇੱਕ ਚੀਜ਼ ਸੋਚ ਕੇ ਬਸ ਕਿ ਇਹਦੀ ਜਗ੍ਹਾ ਤੁਸੀਂ ਵੀ ਹੋ ਸਕਦੇ।
ਸੇਵਾ ਤਾਂ ਮੈਂ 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 ਬਹੁਤ ਬਿਮਾਰ ਰਿਹਾ,
ਤੁਸੀਂ ਇਹਨਾਂ ਦੀ ਸੇਵਾ 'ਚ ਕੋਈ ਕਮੀ ਨਹੀਂ ਆਉਣ ਦੇਣੀ।
ਮੇਰੇ ਘੱਟੋ ਘੱਟ ਪੰਜ ਛੇ ਆਪਰੇਸ਼ਨ ਹੋਏ।
ਤੁਸੀਂ ਜਿੰਨੀ ਮਰਜ਼ੀ ਪੀੜਾ 'ਚ ਰਹੇ ਹੋ, ਇਹਨਾਂ ਦੀ ਸੇਵਾ 'ਚ ਕੋਈ ਕਮੀ ਨਾ ਆਵੇ। ਇਹਨਾਂ ਦੀ ਸੇਵਾ ਸਮਝ ਲਓ ਕਿਸੇ ਗੁਰੂ ਘਰ ਦੀ ਸੇਵਾ ਕਰਨ ਦੇ ਬਰਾਬਰ ਹੈ।
ਦੋ ਮਹੀਨੇ ਹੋ ਗਏ ਨੇ ਮੈਂ ਘੁੰਮਦਾ ਫਿਰਦਾ ਲੈ ਕੇ।
ਸ਼ਾਬਾਸ਼। ਦਵਾਈ ਦਾ ਜੋ ਵੀ ਤੁਹਾਡਾ ਖਰਚਾ ਆਏਗਾ ਸਾਰਾ ਇਹ ਤੁਹਾਡੇ ਬੱਚੇ ਕਰਨਗੇ, ਪੈਸਾ ਸਾਰਾ ਲਾਣਗੇ। ਪਰ ਆਹ ਦੇਖੋ, ਆਹ ਨੌਜਵਾਨ ਮੁੰਡਾ, ਵੀਹ ਇੱਕੀ ਸਾਲ ਦੀ ਉਮਰ ਹੈ। ਕੱਲ੍ਹ ਮੈਂ ਇੱਕ ਫੰਕਸ਼ਨ 'ਤੇ ਗਿਆ ਸੀ ਤੇ ਪਹਿਲੀ ਵਾਰੀ ਤੁਸੀਂ ਇੱਦਾਂ ਜ਼ਿੰਦਗੀ 'ਚ ਸੇਵਾ ਕੀਤੀ ਫਾਈਨੈਂਸ਼ੀਅਲੀ?
ਮੈਂ ਸਵੇਰੇ ਤੁਹਾਡੀ ਐਡ ਦੇਖੀ ਸੀ
ਇਹ ਮੁੰਡੇ ਨੇ ਜ਼ਿੰਦਗੀ 'ਚ ਪਹਿਲੀ ਵਾਰੀ ਪੈਸਿਆਂ ਦੀ ਸੇਵਾ ਕੀਤੀ ਹੈ। ਕਿੰਨੀ ਸੇਵਾ ਲੈ ਕੇ ਆਏ ਸੀ ਤੁਸੀਂ? ਵੀਹ ਹਜ਼ਾਰ ਰੁਪਏ?
ਵੀਹ ਹਜ਼ਾਰ ਸਵੇਰੇ ਮੈਂ ਪੜ੍ਹੀ ਸੀ, ਸਵੇਰੇ ਤੁਹਾਡੀ ਐਡ ਦੇਖੀ ਮੈਂ।
ਛੇ। ਇਹ ਮੁੰਡਾ, ਕਿੰਨੀ ਉਮਰ ਤੁਹਾਡੀ? ਸਤਾਰਾਂ ਸਾਲ ਮੁੰਡਾ, ਛੇ ਹਜ਼ਾਰ ਰੁਪਏ ਕੱਢ ਲਿਆ ਆਪਣੇ ਜੇਬ 'ਚੋਂ। ਕੱਲ੍ਹ ਮੈਨੂੰ ਮਿਲਿਆ ਕਿਤੇ ਪ੍ਰੋਗਰਾਮ 'ਤੇ, ਉੱਥੇ ਮੈਂ ਇੱਕ ਘੰਟਾ ਟਿਕਾ ਕੇ ਸੌ ਕੁ ਬੱਚਿਆਂ ਨੂੰ ਗੱਲਬਾਤ ਕੀਤੀ। ਉਹ ਸੌ 'ਚੋਂ ਇੱਕ 'ਤੇ ਐਸਾ ਅਸਰ ਹੋਇਆ ਕਿ ਅੱਜ ਆਪਣੀ ਸਾਰੀ ਬੁਗਨੀ ਨੂੰ ਚੱਕ ਲਿਆ। ਇਹਦੇ ਵਾਸਤੇ ਦੁਆ ਕਰਿਓ। ਇਹ ਦੇਖੋ, ਦੋ ਸਕੇ ਭਰਾ ਨੇ। ਅੱਜ ਕੱਲ੍ਹ ਭਰਾ ਭਰਾ ਨੂੰ ਪੁੱਛਦਾ ਨਹੀਂ। ਤੁਸੀਂ ਦੇਖੋ ਇੱਕ ਭਰਾ ਆਪਣੇ ਕਿੱਦਾਂ ਮਤਲਬ ਹੈਂਡੀਕੈਪਡ ਭਰਾ ਨੂੰ ਲੈ ਕੇ ਸੇਵਾ ਕਰ ਰਿਹਾ। ਇਹਨੂੰ ਅਸੀਸਾਂ ਦਿਓ ਕਿ ਮਹਾਰਾਜ ਇੱਦਾਂ ਦੇ ਬੱਚੇ ਹੋਰ ਪੈਦਾ ਕਰੇ, ਇੱਦਾਂ ਦੀ ਬੁੱਧੀ ਹੋਵੇ ਲੋਕਾਂ ਦੀ। ਆਹ ਮੁੰਡਾ ਵਿਚਾਰਾ ਦਿੱਲੀਓਂ ਆਇਆ ਮਦਦ ਕਰਨ।
ਦਿੱਲੀ ਮੈਂ ਆਇਆ ਸੀਗਾ, ਦਿੱਲੀ ਨੂੰ ਮੈਂ।
ਤੁਸੀਂ ਵੀ ਦਿੱਲੀਓਂ?
ਹਾਂ,
ਦਿੱਲੀਓਂ ਹੀ ਆਇਆ ਜੀ।
ਇਹ ਵੀ ਦਿੱਲੀਓਂ ਆਏ ਨੇ।
ਦਿੱਲੀ ਨੂੰ ਰਿਹਾ ਵਿਚਾਰਾ।
ਦੇਖੋ ਮਹਾਰਾਜ ਦੀ ਕਿਰਪਾ ਹੈ, ਤੁਹਾਡਾ ਇਲਾਜ ਦਾ ਜੋ ਵੀ ਖਰਚਾ ਹੋਇਆ A to Z ਸਾਰਾ ਇਹ ਕਰਨਗੇ, ਬਸ ਤੁਸੀਂ ਸਾਂਭ ਸੰਭਾਲ ਕਰੋ ਇਹਨਾਂ ਦੀ ਬਸ, ਕਿਉਂਕਿ ਉਹ ਤੁਹਾਡਾ ਧਰਮ ਤੇ ਕਰਮ ਹੈ।
ਹੁਣ ਕੱਪੜੇ ਮੈਂ ਧੋਨਾ ਵਾਂ, ਰੋਟੀ ਪਾਣੀ ਮੈਂ ਕਰਕੇ ਦਿੰਦਾ, ਜਿੱਦਾਂ ਬਿਮਾਰ ਆ,
ਸ਼ਾਬਾਸ਼, ਭਗਵਾਨ ਦੇ ਕੱਪੜੇ ਧੋਣ ਦੇ ਬਰਾਬਰ ਹੈ ਜੇ ਤੁਸੀਂ ਇਹਦੇ ਕੱਪੜੇ ਧੋ ਰਹੇ ਹੋ, ਭਗਵਾਨ ਦੇ ਕੱਪੜੇ ਧੋਣ ਦੇ ਬਰਾਬਰ।
ਕਿੱਦਾਂ ਲੈਟਰੀਆਂ ਕਈ ਵਾਰ ਲੱਗ ਗਈਆਂ, ਕਿੱਦਾਂ ਮੈਂ ਧੋਤੀਆਂ ਹੈਂ।
ਵਾਹ, ਇਸ ਤੋਂ ਉੱਤੇ ਕੋਈ ਤੀਰਥ ਨਹੀਂ।
ਹੁਣ ਜਨਾਨੀ ਮੇਰੇ ਤੇ ਕਰਦੀ ਨਹੀਂ, ਮੇਰੇ ਸਾਹਮਣੇ।
ਤੁਸੀਂ ਦੋਨੋਂ ਇੱਕੋ ਕੁੱਖ ਚੋਂ ਜੰਮੇ ਹੋ ਨਾ, ਇਹਦਾ ਨਾ ਵੀ ਜੰਮੇ ਹੁੰਦੇ ਯਾਰ, ਤੁਸੀਂ ਤਾਂ ਚਲੋ ਸਕੇ ਭਰਾ ਹੋ, ਨਾ ਵੀ ਜੰਮੇ ਹੁੰਦੇ ਤਾਂ ਵੀ ਤੁਸੀਂ ਇਹਦੀ ਸੇਵਾ ਜਿੰਨੀ ਕਰ ਸਕਦੇ ਸੀ ਕਰਨੀ ਚਾਹੀਦੀ। ਚਲੋ ਤੁਸੀਂ ਤਾਂ ਇੱਕ ਭਰਾ ਹੋਣ ਦਾ ਫਰਜ਼ ਨਿਭਾ ਰਹੇ ਹੋ। ਅੱਜ ਕੱਲ੍ਹ ਤਾਂ ਦੁਨੀਆ 'ਚ, ਕੱਲ੍ਹ ਸਾਡੇ ਕੋਲ ਇੱਕ ਬੱਚਾ ਆਇਆ, ਜਿਹੜੀ ਮਾਂ ਨੇ ਉਹਨੂੰ ਜੰਮਿਆ ਉਸ ਮਾਂ ਨੇ ਹੀ ਉਹਨੂੰ ਛੱਡਤਾ ਡੇਢ ਮਹੀਨੇ ਦੇ ਬੱਚੇ ਨੂੰ।
ਮੈਂ ਉਸ ਪਾਸੇ ਸੁਪਨੇ ਵਾਲੇ ਕਿਹੜੇ ਹੈਗੇ ਆ ਤੇ ਉਹਦੇ ਮੈਂ ਗਿਆ ਸੀ ਪਰਸੋਂ ਐਤਵਾਰ, ਵੀ ਚਲੋ ਇਹਦਾ ਰਹਿਣ ਦਾ ਬੰਦੋਬਸਤ ਹੋ ਜਾਏ ਤੇ ਹੋ ਜਾਏ।
ਉਹ ਵੀ ਸ਼ਿਮਲਾਪੁਰੀ ਦੇ ਸੀ।
ਉਹ ਅਜੇ ਤੱਕ ਮੋੜੇ ਹੀ ਨਹੀਂ।
ਐਕਚੁਅਲੀ ਅੰਕਲ ਦੇਖੋ, ਸਾਰਿਆਂ ਦੀ ਨਾ ਆਪਣੀ ਆਪਣੀ ਮਜਬੂਰੀ ਹੈ। ਸਾਡੇ ਕੋਲ ਵੀ ਕਈ ਵਾਰ ਸੌ ਦੋ ਸੌ ਮਰੀਜ਼ ਆ ਜਾਂਦੇ ਸੀ, ਸਭ ਦੀ ਮਦਦ ਨਹੀਂ ਕਰ ਸਕਦੇ, ਪਰ ਇਹ ਭਰਾ ਹੋਣ ਦੇ ਨਾਤੇ ਜੋ ਤੁਸੀਂ ਇਹਦੀ ਸੇਵਾ ਕਰੋਗੇ, ਸਮਝ ਲਓ ਸਿੱਧੀ ਰੱਬ ਤੱਕ ਗੱਲ ਪਹੁੰਚਾ ਰਹੇ ਹੋ।
ਨਹੀਂ ਕਰਦੇ, ਕਰਦੇ ਕਿਉਂ ਨਹੀਂ ਕਰਦੇ?
ਬਸ ਇਹਨਾਂ ਦੇ ਇਲਾਜ ਦੇ ਪੈਸੇ ਤੇ ਜੋ ਮਦਦ ਚਾਹੀਦੀ ਉਹ ਸਾਰੀ ਅਸੀਂ ਕਰਾਂਗੇ। ਬਾਕੀ ਮਦਦ ਜਿਹੜੀ ਇਹਨਾਂ ਦੀ ਖਾਣ ਪੀਣ ਦੀ, ਕੱਪੜੇ, ਇਹਨਾਂ ਨੂੰ ਬੂਟ ਦਿੰਨੇ ਅਸੀਂ ਨਵੇਂ ਹੁਣੀ।
ਹਾਂ, ਉਹ ਤਾਂ
ਬੇਟਾ ਇੱਕ ਬੂਟ ਦਾ ਜੋੜਾ ਕੱਢ ਕੇ ਦਿਓ ਇਹਨਾਂ ਨੂੰ ਹੁਣੀ।
ਕਿੰਨਾ ਨੰਬ- ਕਿੰਨਾ ਨੰਬਰ ਅੰਕਲ ਅੰਕਲ?
ਚੱਪਲ ਆਉਂਦੀ ਹੈ, ਚੱਪਲ ਪੈਂਦੀ ਨਹੀਂ।
ਬੂਟ ਪਾ ਲੈਂਦੇ ਹੋ? ਬੂਟ ਪੈਂਦੇ ਨਹੀਂ?
ਨਹੀਂ,
ਤੁਹਾਨੂੰ ਜਰਾਬਾਂ ਦਿੰਨੇ, ਫਿਰ ਜਰਾਬਾਂ ਪਾ ਲਓ, ਠੀਕ ਹੈ?
ਵੀਰੇ ਜਰਾਬਾਂ ਦੇ ਦਿਓ ਜੀ।
ਬੂਟ ਕਿਉਂ ਨਹੀਂ ਪੈਂਦੇ?
ਬੂਟ ਵੀ ਇਹਦੇ 'ਚ ਪਾ ਲਓ ਤੇ ਪਾ ਲਓ, ਪੈ ਪੈ ਦੇਣਗੇ, ਪਾ ਦਾਂਗੇ ਬੂਟ ਹੀ ਪਾ
ਬੂਟ ਦੇ ਰਹੇ ਹਾਂ ਅਸੀਂ, ਬੂਟ ਪਵਾ ਦੇ, ਕੋਸ਼ਿਸ਼ ਕਰ ਲਿਓ ਜੇ ਪੈ ਗਏ, ਠੀਕ ਹੈ ਬਾਪੂ?
ਓਹੋ,
ਤੇ ਬਾਕੀ ਜੋ ਮਦਦ ਚਾਹੀਦੀ ਹੋਈ ਅਸੀਂ ਕਰਾਂਗੇ ਤੁਹਾਡੀ ਸਾਰੀ ਅਸੀਂ।
ਕੱਪੜਾ ਲੀੜਾ ਧੋਣਾ, ਹੋਰ
ਕੋਈ ਕੱਪੜੇ ਦੇਣੇ ਯਾਰ ਹੈਗੇ ਆ ਤਾਂ।
ਹੈਂ
ਨਹਾਉਣਾ, ਸਾਰਾ ਕੰਮ ਮੈਂ ਕਰਦਾ।
ਵਾਹਿਗੁਰੂ, ਸਿੱਧੀ ਬਾਬੇ ਨਾਨਕ ਦੀ ਸੇਵਾ ਕਰਨ ਦੇ ਬਰਾਬਰ ਹੈ ਜੇ ਅਸੀਂ ਕਿਸੇ ਵਿਚਾਰੇ ਉਹਨੂੰ ਪੁੱਛ ਰਹੇ ਹਾਂ ਜਿਹਦੇ ਕੋਲ ਵਿਚਾਰੇ ਕੋਲ ਆਪਣੇ ਇਲਾਜ ਕਰਾਉਣ ਦੇ, ਇਹਦੇ ਕੋਲ ਉੱਠਿਆ ਵੀ ਨਹੀਂ ਜਾਂਦਾ, ਕੋਈ ਇਕੱਲੇ ਨਹੀਂ ਉੱਠਿਆ ਜਾਂਦਾ ਨਾ, ਤਾਂ ਬਾਬਾ ਨਾਨਕ ਇਸ ਤੋਂ ਜ਼ਿਆਦਾ ਖੁਸ਼ ਕਿੱਥੇ ਹੋਏਗਾ ਕਿ ਇੱਕ ਵਿਚਾਰਾ ਦੁਖੀ ਉਹਦਾ ਬੱਚਾ ਤੇ ਇੱਕ ਜਿਹਦੇ ਹੱਡ ਪੈਰ ਸਲਾਮਤ ਨੇ ਉਹਦੀ ਮਦਦ ਕਰ ਰਿਹਾ।
ਨਹੀਂ ਉੱਠਿਆ ਜਾਂਦਾ। ਆਹ ਕੀ ਹਾਲ ਹੈ ਦੇਖ।
ਬਸ ਇੱਕ ਚੀਜ਼ ਸੋਚੋ ਕਿ ਇਹਦੀ ਜਗ੍ਹਾ ਜੇ ਤੁਸੀਂ ਹੁੰਦੇ ਫਿਰ ਇਹ ਤੁਹਾਡੀ ਜਗ੍ਹਾ ਬੈਠਾ ਹੁੰਦਾ। ਬਸ ਸੇਵਾ ਕਰੋ ਜ਼ਿੰਦਗੀ 'ਚ, ਇਹੀ ਸਭ ਤੋਂ ਵੱਡਾ ਧਰਮ ਕਰਮ ਹੈ, ਇਹੀ ਜ਼ਿੰਦਗੀ ਦੀ ਸੱਚਾਈ ਹੈ, ਬਾਕੀ ਸਭ ਝੂਠ ਹੈ, ਬਾਕੀ ਸਭ ਤਾਂ ਬਸ ਢਕਵੰਜਬਾਜ਼ੀਆਂ।
ਛੇ ਨੰਬਰ ਆਉਂਦੇ,
ਛੇ ਨੰਬਰ ਦਿਓ ਬਾਪੂ ਜੀ ਨੂੰ
ਸੱਤ ਨੰਬਰ ਹੀ ਦਿਓ।
ਸੱਤ ਨੰਬਰ
ਤੇ ਸੱਤ ਨੰਬਰ ਦਿਓ ਤੇ ਜਰਾਬਾਂ ਵੀ ਪਵਾਓ।
ਸੱਤ ਨੰਬਰ।
ਓਹੋ।
ਸ਼ਾਬਾਸ਼ ਬੇਟਾ, ਤੂੰ ਪਾ ਜਰਾਬਾਂ। ਉਧਰ ਬਾਪੂ ਜੀ ਨੂੰ ਬਿਠਾ ਕੇ ਨਾ ਇਹ ਮੁੰਡੇ ਕੋਲੋਂ ਸੇਵਾ ਕਰਾਓ।
ਆਓ ਵੀਰੇ, ਆਓ।
ਯਾਰ ਆਹ ਦੇਖੋ ਯਾਰ, ਆਹ ਕੀ ਨਾਮ ਤੁਹਾਡਾ?
ਗੁਰਸੀਸ ਸਿੰਘ।
ਯਾਰ ਆਹ ਗੁਰਅਸੀਸ, ਨਹੀਂ ਨਹੀਂ ਇੱਕ ਮਿੰਟ, ਇੱਕ ਮਿੰਟ, ਇਹ ਗੁਰਅਸੀਸ ਮੁੰਡਾ ਕੱਲ੍ਹ ਵੀ ਮੈਨੂੰ ਰੋਕਦਾ ਰਿਹਾ, ਵੀਰੇ ਤੁਸੀਂ ਨਾ ਬੋਲੋ, ਪਰ ਜੇ ਤੁਹਾਡੇ ਵਰਗੀਆਂ ਐਗਜ਼ਾਮਪਲਾਂ ਨਹੀਂ ਦਿਖਾਵਾਂਗੇ ਨਾ ਤਾਂ ਲੋਕਾਂ ਨੂੰ ਨਹੀਂ ਜਾਗਣਾ।
ਨਹੀਂ, ਵੀਡੀਓ ਰਹਿਣ ਦੇ, ਵੀਡੀਓ ਰਹਿਣ
ਜੇ ਮੈਂ ਕੱਲ੍ਹ ਤੁਹਾਡੇ ਉੱਥੇ ਪ੍ਰੋਗਰਾਮ 'ਤੇ ਆ ਕੇ ਨਾ ਸਪੀਚ ਦਿੰਦਾ, ਨਾ ਮੈਂ ਤੁਹਾਡੇ ਨਾਲ ਇੰਟਰੈਕਸ਼ਨ ਕਰਦਾ, ਤੁਸੀਂ ਇੱਥੇ ਆਉਣਾ ਸੀ ਅੱਜ? ਕਦੀ ਨਹੀਂ ਆਉਣਾ ਸੀ ਨਾ। ਇਹ ਮੁੰਡਾ ਇੱਕੀ ਸਾਲ ਦਾ, ਕੱਲ੍ਹ ਮੈਨੂੰ ਸਤਾਰਾਂ ਸਾਲ ਦਾ, ਸੌਰੀ ਉਮਰ ਵਧਾਤੀ ਚਾਰ ਸਾਲ ਇਹਦੀ।
ਸਤਾਰਾਂ ਸਾਲ ਦਾ।
ਕੱਲ੍ਹ ਇਹ ਮੁੰਡਾ ਮੈਨੂੰ, ਮੈਂ ਇੱਕ ਪ੍ਰੋਗਰਾਮ 'ਤੇ ਗਿਆ ਸੀ, ਸਾਡੇ ਸ਼ੈਫੀ ਦੀਦੀ ਨੇ, ਉਹਨਾਂ ਦੇ ਫੇਅਰਵੈਲ ਸੀ ਬੱਚਿਆਂ ਦੀ, ਮੈਂ ਉਸ ਟਿਊਸ਼ਨ 'ਤੇ ਪੜ੍ਹਿਆ ਅੱਜ ਤੋਂ ਅੱਠ ਨੌ ਸਾਲ ਪਹਿਲਾਂ, ਅਤੇ ਉੱਥੇ ਮੈਨੂੰ ਕੱਲ੍ਹ ਐਜ਼ ਅ ਚੀਫ ਗੈਸਟ ਬੁਲਾਇਆ ਕਿ ਬੱਚਿਆਂ ਨਾਲ ਇੰਟਰੈਕਸ਼ਨ ਕਰੋ। ਤੁਸੀਂ ਦੇਖੋ ਇੰਟਰੈਕਸ਼ਨ ਤਾਂ ਕੀ, ਮੈਂ ਇੱਕ ਘੰਟਾ ਜਬਲੀਆਂ ਮਾਰੀਆਂ ਇਹਨਾਂ ਨਾਲ ਉੱਥੇ, ਥੋੜ੍ਹਾ ਬਹੁਤਾ ਕਲੋਲ ਕਰ ਲਈਆਂ, ਮਜ਼ਾਕ ਕਰ ਲਿਆ। ਉਹ ਐਸਾ ਮਜ਼ਾਕ ਦਿਲ 'ਤੇ ਲੱਗਿਆ ਕਿ ਅੱਜ ਉਹ ਮੁੰਡਾ ਆਪਣੇ ਘਰੋਂ, ਹਜੇ ਕਮਾਉਣਾ ਵੀ ਉਹਨੇ ਸ਼ੁਰੂ ਨਹੀਂ ਕੀਤਾ, ਪਰ ਆਪਣੇ ਘਰੋਂ ਪੈਸੇ ਕੱਢ ਕੇ ਲਿਆਇਆ ਇੱਥੇ ਡੋਨੇਟ ਕਰਨ ਵਾਸਤੇ। ਸਤਾਰਾਂ ਸਾਲ। ਫਾਇਦਾ ਤਾਂ ਹੁੰਦਾ ਸੋਸ਼ਲ ਮੀਡੀਆ ਦਾ। ਇੱਕ ਪਾਸੇ ਤੁਸੀਂ ਦੇਖੋ ਬਜ਼ੁਰਗ ਬਾਪੂ ਆਪਣੇ ਸਕੇ ਭਰਾ ਦੀ ਮਦਦ ਕਰ ਰਹੇ ਨੇ ਜਿਨ੍ਹਾਂ ਕੋਲ ਉੱਠਿਆ ਵੀ ਨਹੀਂ ਜਾਂਦਾ।
ਇਸ ਤੋਂ ਵੱਡੀ ਅਸੀਸਾਂ ਕੀ ਹੋਣਗੀਆਂ ਯਾਰ? ਇਹ ਖੱਟੋ, ਇਹ ਆਪਣੇ ਬੱਚਿਆਂ ਨੂੰ ਜੋੜੋ ਸੇਵਾ ਨਾਲ ਸਿੱਧਾ। ਕੱਲਾ ਰੱਬ ਰੱਬ ਨਾ ਕਰਨਾ ਸਿਖਾਓ ਕਿ ਰੱਬ ਜੀ ਰੱਬ ਡਰ ਗਏ ਰੱਬ ਤੋਂ, ਇੱਦਾਂ ਰੱਬ ਇਹ ਹੈ, ਆਹ ਆਹ ਧਾਰਮਿਕ ਹੋਣਾ, ਇਹ ਹੈ ਗੁਰੂ ਕੇ ਬੱਚੇ ਬਣਨਾ, ਇਹ ਹੈ ਸਤਸੰਗੀ ਬਣਨਾ। ਇੱਕ ਦੁਖੀ ਇੱਕ ਕਹਾਣੀਆਂ ਸੁਣਦੇ ਹਾਂ ਆਪਾਂ ਟੀ ਵੀ 'ਚ, YouTube 'ਤੇ ਕਿ ਦੁਖੀ ਹੈ ਹਨਾ, ਕਿੰਨੀਆਂ ਕਹਾਣੀਆਂ ਸੁਣਦੇ ਹਾਂ। ਉਹ ਸਾਡੇ ਸਮਾਜ 'ਚ ਅਸਲੀ ਕਹਾਣੀਆਂ ਇੰਪਲੀਮੈਂਟ ਹੋ ਰਹੀਆਂ ਨੇ, ਇਹਨਾਂ ਦੀ ਮਦਦ ਕਰੋ। ਇਹ ਮੁੰਡਾ ਨੌਜਵਾਨ ਗੁਰਅਸੀਸ, ਦੇਖੋ ਗੁਰੂ ਮਹਾਰਾਜ ਨੇ ਕਿਹਾ ਨਾਮ ਬਖਸ਼ਿਆ, ਇਹਦੇ ਮਾਂ-ਬਾਪ ਨੂੰ ਸੌ ਸੌ ਵਾਰੀ ਸਲਾਮ ਹੈ। ਕੱਲ੍ਹ ਵੀ ਮੈਨੂੰ ਰੋਕ ਰਿਹਾ ਸੀਗਾ ਕਿ ਮੇਰੇ ਬਾਰੇ ਨਾ ਦੱਸੋ, ਅੱਜ ਵੀ ਵੀਡੀਓ ਬਣਾਉਣ ਤੋਂ ਰੋਕ ਰਿਹਾ ਕਿ ਨਾ ਬਣਾਓ ਵੀਰੇ, ਪਰ ਮੈਂ ਮਜਬੂਰ ਹਾਂ ਕਿਉਂਕਿ ਇਹਦੇ ਤੋਂ ਬਾਅਦ ਫਿਰ ਮਦਦ ਕਰਨ ਵਾਲਾ ਕੋਈ ਨਹੀਂ ਬੈਠਾ। ਪਰ ਬਾਪੂ ਜੀ ਤੋਂ ਬਾਅਦ ਪਿੱਛੇ ਉਹ ਮਰੀਜ਼ਾਂ ਦੀ ਲਾਈਨ ਲੱਗੀ ਪਈ ਹੈ ਜਿਨ੍ਹਾਂ ਨੂੰ ਮਦਦ ਚਾਹੀਦੀ ਹੈ, ਤਾਂ ਮੈਂ ਕਿਉਂ ਨਾ ਇਹਦੇ ਬਾਰੇ ਬੋਲਾਂ। ਕੱਲ੍ਹ ਉੱਥੇ ਸੌ ਬੱਚਾ ਸੀ, ਸੌ ਚੋਂ ਇੱਕੋ ਕਿਉਂ ਆਇਆ? ਜਾਂ ਮੈਂ ਐਪਰੀਸ਼ੀਏਟ ਕਰਾਂ ਕਿ ਸ਼ਾਬਾਸ਼ ਸੌ ਚੋਂ ਇੱਕ ਤਾਂ ਆਇਆ, ਜਾਂ ਮੈਂ ਕਹਾਂ ਸੌ ਚੋਂ ਬਸ ਇੱਕ ਆਇਆ। ਉਵੇਂ ਹੀ ਸਾਡੀਆਂ ਵੀਡੀਓਜ਼ ਨੇ ਰੋਜ਼ ਲੱਖਾਂ ਵਿਊ, ਮੈਨੂੰ ਕੁਛ ਨਹੀਂ ਦੇ ਰਿਹਾ Instagram ਵਿਊ ਦਾ। ਜੇ ਵੀਡੀਓ ਸਾਡੀ Instagram 'ਤੇ ਸੌ ਕਰੋੜ ਵਿਊ ਵੀ ਲੈ ਜਾਂਦੀ ਹੈ, ਧੇਲੀ ਨਹੀਂ ਮਿਲਦੀ ਮੈਨੂੰ। ਪਰ ਹਾਂ, ਸੌ ਕਰੋੜ ਵਿਊ ਆਉਣ ਤੋਂ ਬਾਅਦ ਨਾ ਤੁਹਾਡਾ ਇੱਕ ਇੱਕ ਲਾਈਕ, ਇੱਕ ਇੱਕ ਸ਼ੇਅਰ ਕਿਸੇ ਨਾ ਕਿਸੇ ਨੂੰ ਜਾਗਰੂਕ ਕਰਦਾ। ਇਹ ਵੀ ਆਏ ਨੇ, ਇਹ ਭਾਈ ਸਾਹਿਬ ਵੀ ਆਏ ਨੇ, ਇਹ ਭਾਈ ਸਾਹਿਬ ਵੀ ਆਏ ਨੇ, ਅੱਗੇ ਉਹ ਭਾਜੀ ਵੀ ਆਏ ਨੇ। ਤਾਂ ਇਹ ਤੁਹਾਡੀਆਂ ਸ਼ੇਅਰ, ਲਾਈਕ, ਕਮੈਂਟ ਬਸ ਇੰਨੀਆਂ ਕੁ ਚੀਜ਼ਾਂ ਨੇ। ਬਾਕੀ ਇਹਦੇ ਵਾਸਤੇ ਵੀ ਅਰਦਾਸ ਕਰਿਓ, ਬਾਪੂ ਜੀ ਵਾਸਤੇ ਵੀ ਅਰਦਾਸ ਕਰਿਓ ਤੇ ਗੁਰੂ ਮਹਾਰਾਜ ਇਹਨਾਂ ਨੂੰ, ਇਹ ਜਿਹੜੇ ਭਾਈ ਸਾਹਿਬ ਰੱਬ ਦਾ ਰੂਪ ਬਣ ਕੇ ਇਹਨਾਂ ਵਾਸਤੇ ਆਏ ਨੇ। ਅੱਜ ਕੱਲ੍ਹ ਭਰਾ ਭਰਾ ਨੂੰ ਨਹੀਂ ਪੁੱਛਦਾ ਜੀ, ਭਰਾ ਭਰਾ ਦਾ ਕਤਲ ਕਰ ਦੇਵੇ ਉਹ ਖਬਰ ਘਰ ਘਰ ਪਹੁੰਚ ਜਾਂਦੀ ਹੈ ਕਿ ਭਰਾ ਨੇ ਭਰਾ ਦਾ ਕਤਲ ਕਰਤਾ। ਪਰ ਇੱਕ ਭਰਾ ਆਪਣੇ ਭਰਾ ਦੇ ਲੈਟਰਿੰਗ ਬਾਥਰੂਮ ਸਾਫ਼ ਕਰ ਰਿਹਾ, ਉਹਦੀ ਸੇਵਾ ਕਰ ਰਿਹਾ, ਇਹ ਤੁਸੀਂ ਘਰ ਘਰ ਨਹੀਂ ਪਹੁੰਚਾਣੀ ਕਿਉਂਕਿ ਇਹਦੇ 'ਚ ਮਸਾਲਾ ਨਹੀਂ ਹੈ। ਇਹੀ ਜੇ ਇੱਕ ਭਰਾ ਨੇ ਵੱਢਿਆ ਹੁੰਦਾ ਨਾ ਆਪਣਾ ਭਰਾ ਜ਼ਮੀਨ ਪਿੱਛੇ, ਤੇ ਕਹਿਣਾ ਜੀ ਹਾਏ ਹਾਏ ਕਲਯੁਗ, ਖੂਨ ਚਿੱਟੇ ਹੋ ਗਏ। ਆਹ ਆਹ ਲਾਲ ਖੂਨ ਦੀ ਵੀ ਐਗਜ਼ਾਮਪਲ ਹੈ, ਇਹਨੂੰ ਵੀ ਕਰੋ ਸ਼ੇਅਰ, ਪਹੁੰਚਾਓ ਘਰ ਘਰ, ਇਹਨਾਂ ਦੀ ਮਦਦ ਵਾਸਤੇ ਅੱਗੇ ਆਓ। ਹੋਰ ਵੀ ਬੜੇ ਮਰੀਜ਼ ਬੈਠੇ ਨੇ ਪਿੱਛੇ, ਲਾਈਨ ਲੱਗੀ ਪਈ ਹੈ, ਅੱਗੇ ਮਰੀਜ਼ ਦੀ ਵਾਰੀ ਆਉਣ ਲਈ ਟੀਮ ਵੇਟ ਕਰ ਰਹੀ ਹੈ। ਸ਼ਾਬਾਸ਼ ਯਾਰ, ਮਜ਼ਾ ਆ ਗਿਆ ਤੈਨੂੰ ਮਿਲ ਕੇ ਭਰਾ, ਤੂੰ ਆਪਣੇ ਨਾਮ ਤੇ ਉਤਰ ਰਿਹਾ, ਗੁਰਅਸੀਸ। ਬਾਪੂ ਜੀ ਨੂੰ ਪਿੱਛੇ ਆਰਾਮ ਨਾਲ ਜਰਾਬਾਂ ਜਰੂਬਾਂ ਪਵਾ ਕੇ ਇਹਨਾਂ ਦਾ ਆਸ਼ੀਰਵਾਦ ਲਓ ਕਿ ਮਹਾਰਾਜ ਕਰੇ ਤੁਹਾਨੂੰ ਹਮੇਸ਼ਾ ਰੱਬ ਉਸ ਲਾਈਨ 'ਚ ਲਾ ਕੇ ਰੱਖੇ ਕਿ ਤੁਸੀਂ ਪੈਸੇ ਵੰਡਦੇ ਰਹੋ, ਕਿਉਂਕਿ ਹੱਥ ਅੱਡਣਾ ਬੜਾ ਔਖਾ ਭਰਾ, ਕਿਸੇ ਕੋਲ ਜਾ ਕੇ ਹੱਥ ਅੱਡਣਾ ਕਿ ਮੈਨੂੰ ਮਦਦ ਚਾਹੀਦੀ ਹੈ ਜਾਂ ਮੇਰੀ ਮਦਦ ਕਰ ਦੇ, ਇਹ ਬਹੁਤ ਔਖਾ ਹੈ। ਤਾਂ ਮਹਾਰਾਜ ਅੱਗੇ ਅਰਦਾਸ ਕਰੋ ਕਿ ਤੂੰ ਸਾਨੂੰ ਹਮੇਸ਼ਾ ਮਦਦ ਕਰਨ ਵਾਲਿਆਂ ਦੀ ਲਾਈਨ 'ਚ ਰੱਖ, ਮਦਦ ਲੈਣੀ ਬਹੁਤ ਔਖੀ। ਸ਼ਾਬਾਸ਼, ਤੁਹਾਡੀ ਲਵਾਨੇ ਸੇਵਾ, ਬੈਠੋ।